ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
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 ਗੁਰੂ ਪਿਆਰੀ ਸਾਧ ਸੰਗਤ ਜੀ, ਸਿੱਖੀ ਕੀ ਹੈ? ਗੁਰੂ ਬਖਸ਼ਿਸ਼ ਕੀ ਹੈ? ਸਿੱਖੀ ਦੀ ਕਮਾਈ ਕੀ ਹੈ? ਇਹਨਾਂ ਗੱਲਾਂ ਦਾ ਸਾਨੂੰ ਗਿਆਨ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਤੋਂ ਹੁੰਦਾ ਹੈ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ 14 ਮਾਘ ਸੰਨ 1700 ਈਸਵੀ ਦੇ ਵਿੱਚ ਗੁਰੂ ਘਰ ਦੇ ਅਣਥੱਕ ਸੇਵਾਦਾਰ ਭਗਤ ਭਾਈ ਭਗਤਾ ਜੀ ਤੇ ਮਾਤਾ ਜਿਊਣੀ, ਪਿੰਡ ਬਾਹੂਵਿੰਡ ਅੰਮ੍ਰਿਤਸਰ ਵਿਖੇ ਹੋਇਆ। ਬਾਬਾ ਜੀ ਦਾ ਨਾਮ ਪਹਿਲਾਂ ਦੀਪ ਸੀਗਾ। 18 ਸਾਲ ਦੀ ਉਮਰ ਵਿੱਚ ਬਾਬਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸਮ ਪਾਤਸ਼ਾਹ ਕੋਲੋਂ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਬਣੇ। ਉੱਥੇ ਉਹਨਾਂ ਨੇ ਗੁਰੂ ਜੀ ਕੋਲੋਂ ਘੋੜਸਵਾਰੀ ਵਿੱਦਿਆ ਦਾ ਗਿਆਨ ਲਿਆ, ਅਰਬੀ, ਫਾਰਸੀ, ਗੁਰਮੁਖੀ ਸਿੱਖੀ। ਸਾਧ ਸੰਗਤ ਜੀ, ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਜੋ ਆਪਣਾ ਜਿਨ੍ਹਾਂ ਨੇ ਤਲੀ ਤੇ ਸੀਸ ਧਰ ਕੇ ਸ਼ਹੀਦੀ ਪ੍ਰਾਪਤ ਕੀਤੀ। ਇੱਕ ਬਾਬਾ ਦੀਪ ਸਿੰਘ ਜੀ ਜਦੋਂ ਦਸਮ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਾਕਾ ਸਰਹੰਦ, ਸਾਕਾ ਚਮਕੌਰ, ਸਾਕਾ ਮੁਕਤਸਰ ਦਾ ਹੋਇਆ, ਤਾਂ ਗੁਰੂ ਸਾਹਿਬ ਜੀ ਉਸ ਸਮੇਂ ਸਾਬੋ ਦੀ ਤਲਵੰਡੀ ਆਏ। ਤਾਂ ਬਾਬਾ ਦੀਪ ਸਿੰਘ ਜੀ ਆਪਣੇ ਪਿੰਡ ਤੋਂ ਗੁਰੂ ਸਾਹਿਬ ਕੋਲ ਪਹੁੰਚੇ ਤੇ ਗੁਰੂ ਸਾਹਿਬ ਨੇ ਜੋ ਮਹਾਰਾਜ ਦੀ ਬੀੜ ਸੀ, ਉਹਦੇ ਵਿੱਚ ਉਸ ਵੇਲੇ ਦਮਦਮਾ ਸਾਹਿਬ ਨੌਵੇਂ ਮਹੱਲੇ ਦੇ ਸ਼ਲੋਕ ਜਿਹੜੇ ਸੀਗੇ, ਉਹ ਵਿੱਚ ਲਿਖੇ ਸੀਗੇ ਤੇ ਲਿਖਣ ਦਾ ਕੰਮ ਭਾਈ ਮਨੀ ਸਿੰਘ ਨੇ ਕੀਤਾ ਤੇ ਸਮਾਨ ਲਿਆਉਣ ਦੀ ਸੇਵਾ ਜਿਹੜੀ ਸੀਗੀ, ਸਾਧ ਸੰਗਤ ਜੀ, ਸਿਆਹੀ, ਪੈਨ ਤੇ ਕਾਗਜ਼ ਉਹ ਬਾਬਾ ਦੀਪ ਸਿੰਘ ਜੀ ਨੇ ਲਿਆਂਦਾ। ਬਾਬਾ ਦੀਪ ਸਿੰਘ ਜੀ ਉੱਥੇ ਕਾਫੀ ਸਮਾਂ ਦਮਦਮਾ ਸਾਹਿਬ ਵਿਖੇ ਸੇਵਾ ਕਰਦੇ ਰਹੇ। ਜਦੋਂ ਦਸਮ ਪਾਤਸ਼ਾਹ ਜਾਣ ਲੱਗੇ ਹਜ਼ੂਰ ਸਾਹਿਬ ਦੱਖਣ ਵੱਲ ਜਾਣ ਲੱਗੇ ਤਾਂ ਨੰਦੇੜ ਸਾਹਿਬ ਵੱਲ, ਤਾਂ ਬੇਨਤੀ ਕੀਤੀ ਬਾਬਾ ਦੀਪ ਸਿੰਘ ਜੀ ਨੇ, ਮਹਾਰਾਜ ਮੇਰੇ ਹੁਕਮ ਲਾਓ। ਤਾਂ ਮਹਾਰਾਜ ਨੇ ਕਿਹਾ, ਤੁਸੀਂ ਇੱਥੇ ਸਿੱਖੀ ਦਾ ਪ੍ਰਚਾਰ ਕਰਨਾ ਹੈ। ਉੱਥੇ ਉਹਨਾਂ ਨੇ ਗੁਰਮਤਿ ਵਿਦਿਆਲੇ ਖੋਲ੍ਹੇ, ਸਿੱਖੀ ਦਾ ਪ੍ਰਚਾਰ ਕੀਤਾ। ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ। ਸੋ ਬਾਬਾ ਦੀਪ ਸਿੰਘ ਜੀ ਉਸ ਸਮੇਂ 1756 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ, ਬਹੁਤ ਲੁੱਟ ਖੋਹ ਕੀਤੀ। ਸਿੰਘਾਂ ਨੇ ਉਹਦੇ ਕੋਲੋਂ ਜੋ ਲੁੱਟਿਆ ਮਾਲ ਸੀ ਉਹ ਵਾਪਸ ਦਵਾਇਆ, ਤਾਂ ਉਹਦੇ ਮਨ 'ਚ ਈਰਖਾ ਆ ਗਈ। ਉਹਨੇ ਆਪਣੇ ਮੁੰਡੇ, ਆਪਣੇ ਬੇਟੇ ਜਹਾਨ ਖਾਨ ਨੂੰ ਤੇ ਉਹਦੇ ਸੈਨਾਪਤੀ ਯਕੂਬ ਖਾਨ ਨੂੰ ਅੰਮ੍ਰਿਤਸਰ ਦੇ ਉੱਪਰ ਹਮਲਾ ਕਰਨ ਲਈ ਭੇਜਿਆ। ਜਦੋਂ ਬਾਬਾ ਜੀ ਪਤਾ ਲੱਗਾ ਤਾਂ ਬਾਬਾ ਜੀ ਆਪਣੇ 500 ਸਿੰਘਾਂ ਨੂੰ ਨਾਲ ਲੈ ਕੇ ਅਰਦਾਸ ਕਰਕੇ ਦਮਦਮਾ ਸਾਹਿਬ ਤੋਂ ਤੇ ਉਹਨਾਂ ਨੇ ਚਾਲੇ ਪਾਏ ਅੰਮ੍ਰਿਤਸਰ ਵੱਲ। ਤਰਨ ਤਾਰਨ ਪਹੁੰਚਦਾ ਉਹਨਾਂ ਨਾਲ 5000 ਮਲਵੀਵੜੇ ਹੋ ਗਏ। ਘਮਸਾਨ ਦਾ ਯੁੱਧ ਹੋਇਆ। ਉਹਨਾਂ ਨੇ ਜਿਹੜੇ ਜਹਾਨ ਖਾਂ ਸੀ, ਯਕੂਬ, ਉਹਨਾਂ ਨੂੰ ਸ਼ਹੀਦ ਕੀਤਾ ਤੇ ਬਾਬਾ ਦੀਪ ਸਿੰਘ ਜੀ ਆਪਣਾ ਸਿਰ ਤਲੀ ਤੇ ਧਰ ਕੇ ਉੱਥੋਂ ਦਰਬਾਰ ਸਾਹਿਬ ਅੰਮ੍ਰਿਤਸਰ ਪਹੁੰਚੇ। ਜਿਹੜਾ ਉਹਨਾਂ ਦਾ ਸੀਸ ਹੈ, ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਅਰਪਣ ਕੀਤਾ, ਜਿੱਥੇ ਉਹ ਦਰਸ਼ਨ ਕਰਦੇ ਆ। ਤੇ ਉਹਨਾਂ ਦੇ ਧੜ ਦਾ ਸੰਸਕਾਰ ਜਿੱਥੇ ਗੁਰਦੁਆਰਾ ਸ਼ਹੀਦਾਂ ਸੀਸਗੰਜ ਹੈ, ਉੱਥੇ ਹੋਇਆ। ਸੋ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ, ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਲੋੜ ਹੈ ਸਾਨੂੰ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਜਦ ਅਣਖ ਗੈਰਤ ਨੂੰ ਵਿਗਾੜੇ ਕੋਈ, ਮਰਦ ਸੂਰਮਾ ਰਣ ਵਿੱਚ ਖੜਦਾ ਏ। ਦਰਬਾਰ ਸਾਹਿਬ ਤੇ ਜੇ ਹੋਏ ਹਮਲਾ, ਬਾਬਾ ਦੀਪ ਸਿੰਘ ਬਿਨਾਂ ਸੀਸ ਦੇ ਲੜਦਾ ਏ। ਦੇਖੋ, ਬਾਬਾ ਦੀਪ ਸਿੰਘ ਨੇ ਬੜੀ ਵੱਡੀ ਸ਼ਹੀਦੀ ਵੀ ਪ੍ਰਾਪਤ ਕੀਤੀ। ਉਹਨਾਂ ਦਾ ਅੱਜ ਜਨਮ ਦਿਨ ਹੈ। ਸਾਰੀਆਂ ਜੋ ਸੰਗਤਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਨਾ ਰਹੀਆਂ, ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਦਿਵਸ ਦੀ ਦਾਸ ਬਹੁਤ ਬਹੁਤ ਵਧਾਈ ਦਿੰਦਾ ਹੈ। ਅੱਜ ਦੇ ਪ੍ਰੋਗਰਾਮ ਵਿੱਚ ਜੋ ਵਾਲੀਆ ਸਾਹਿਬ ਨੇ ਸੇਵਾ ਕੀਤੀ, ਹੋਰ ਸੰਗਤਾਂ ਨੇ ਵੀ ਸੇਵਾ ਕੀਤੀ, ਸਾਰਿਆਂ ਦਾ ਧੰਨਵਾਦ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਰਿਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਪ੍ਰਕਾਸ਼ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਨੂੰ ਲੋੜ ਹੈ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣ ਦੀ। ਉਹਨਾਂ ਦਾ ਪੂਰਨੇ ਨੇ ਕਿ ਨਾਮ ਜਪੋ, ਨਾਮ ਜਪ ਕੇ ਆਪਣਾ ਜੀਵਨ ਸਫਲ ਕਰੋ। ਬਾਬਾ ਦੀਪ ਸਿੰਘ ਜੀ ਇੱਕ ਦਿਨ ਦੇ ਵਿੱਚ 21 ਪਾਠ ਜਪਜੀ ਸਾਹਿਬ ਦੇ ਕਰਦੇ ਸਨ, 21 ਪਾਠ, ਸਾਧ ਸੰਗਤ ਜੀ, ਇੰਨਾ ਨਾਮ ਜਪਦੇ ਸੀਗੇ। ਸੋ ਤੁਸੀਂ ਧੰਨਵਾਦੀ ਹੋ, ਤੁਸੀਂ ਧੰਨਤਾ ਦੇ ਯੋਗ ਹੋ, ਜੋ ਅੱਜ ਤੁਸੀਂ ਸਾਰੀ ਸੰਗਤ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਨੂੰ ਨਮਸਕਾਰ ਕਰਨ ਦੇ ਲਈ ਪਹੁੰਚੇ ਹੋ। ਸੋ ਸਾਰਿਆਂ ਨੂੰ ਵਧਾਈਆਂ, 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 ਗੁਰਸਿੱਖਾਂ ਮਨ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਤਰਨਾ ਦਲ ਦੇ ਪਹਿਲੇ ਮੁਖੀ ਜਥੇਦਾਰ ਬਾਬਾ ਦੀਪ ਸਿੰਘ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਪੁਰਬ ਗੁਰਦੁਆਰਾ ਬਾਬਾ ਜੀਵਨ ਸਿੰਘ ਗੜਾ ਵਿਖੇ ਬਹੁਤ ਸ਼ਰਧਾ ਨਾਲ ਮਨਾਇਆ।